ਮੇਰਾ ਘਰ ਉਜਾੜਤਾ ਏ, ਮੇਰਾ ਘਰ ਉਜਾੜਤਾ ਏ, ਰਾਤ ਜਰੇ ਨੇ ਮੇਰਾ ਘਰ। ਆਏ, ਮੇਰੇ ਘਰ ਵਾਲੇ ਨੂੰ ਮਾਰ ਗਿਆ ਏ।
ਹਾਲੇ ਕੁਝ ਸਮਾਂ ਪਹਿਲਾਂ ਜਿੱਥੇ ਅੰਮ੍ਰਿਤਸਰ ਦੇ ਬੱਸ ਸਟੈਂਡ ਤੇ ਹੋਈ ਫਾਇਰਿੰਗ ਦੌਰਾਨ ਇੱਕ ਵਿਅਕਤੀ ਦਾ ਕਤਲ ਹੋਇਆ ਸੀ, ਉੱਥੇ ਹੀ ਹੁਣ ਅੰਮ੍ਰਿਤਸਰ ਤੋਂ ਇੱਕ ਹੋਰ ਕਤਲ ਦੀ ਵੱਡੀ ਵਾਰਦਾਤ ਸਾਹਮਣੇ ਆਈ ਹੈ, ਜਿੱਥੋਂ ਦੇ ਛੇਹਰਟਾ ਇਲਾਕੇ ਵਿੱਚ ਆਪਣੇ ਬੱਚਿਆਂ ਨੂੰ ਸਕੂਲ ਛੱਡ ਕੇ ਘਰ ਵਾਪਸ ਆ ਰਹੇ ਇੱਕ 40 ਸਾਲਾ ਵਿਅਕਤੀ ਤੇ ਦੋ ਦੋਸ਼ੀਆਂ ਨੇ ਗੋਲੀਆਂ ਚਲਾ ਦਿੱਤੀਆਂ ਅਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪੀੜਤ ਪਰਿਵਾਰ ਦਾ ਦੋਸ਼ ਹੈ ਕਿ ਕੁਝ ਸਮੇਂ ਤੋਂ ਮ੍ਰਿਤਕ ਨੂੰ ਧਮਕੀਆਂ ਮਿਲ ਰਹੀਆਂ ਸਨ ਅਤੇ ਇਹ ਮਾਮਲਾ ਵੀ ਉਹਨਾਂ ਧਮਕੀਆਂ ਦਾ ਹੀ ਨਤੀਜਾ ਲੱਗ ਰਿਹਾ ਹੈ। ਫਿਲਹਾਲ ਪੁਲਿਸ ਵੱਲੋਂ ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਮੇਰੇ ਹਸਬੈਂਡ ਆ, ਮੇਰੀ ਦੋਹਤੀ ਦਾ ਘਰ ਵਾਲਾ ਨਿਸ਼ਾਨ ਸਿੰਘ, ਡੇਰਾ ਬਾਬਾ ਨਾਨਕ ਰਹਿੰਦਾ। ਇਹ ਥੋੜਾ ਚਿਰ ਪਹਿਲਾਂ ਇਹ ਸਾਡੀ ਕੁੜੀ ਨੂੰ ਮਾਰਦਾ ਕੁੱਟਦਾ ਸੀ। ਅਸੀਂ ਆਪਣੀ ਕੁੜੀ ਨੂੰ ਦੋ ਵਾਰੀ ਲੈ ਆਏ ਆ ਘਰੇ, ਫੇਰ ਇਹ ਧਮਕੀਆਂ ਦੇਣ ਲੱਗ ਪਿਆ। ਫੇਰ ਇਹ ਸਾਡੇ ਗੇਟ 'ਚ ਗੋਲੀਆਂ ਚਲਾ ਕੇ ਗਿਆ ਰਾਤ 2 ਮਹੀਨੇ ਪਹਿਲਾਂ। ਅਸੀਂ ਘਰ ਛੱਡ ਕੇ 15 ਦਿਨ ਅਸੀਂ ਬਾਹਰ ਰਹੇ, ਘਰੇ ਨਹੀਂ ਆਏ। ਫੇਰ ਅਸੀਂ ਚਲੋ ਥੋੜਾ ਠੰਡਾ ਹੋਇਆ, ਫੇਰ ਅਸੀਂ ਲੈ ਕੇ ਆਏ ਘਰੇ ਵੀ ਚਲੋ ਅਸੀਂ ਘਰੇ ਰਹੀਏ, ਕਿੰਨਾ ਚਿਰ ਘਰ ਛੱਡਿਆ ਜਾਂਦਾ ਆਪਣਾ। ਅਸੀਂ ਬੱਚੇ ਸਕੂਲ ਛੱਡਣ ਜਾਣੇ ਘਰ, ਇਹਦਾ ਕੋਈ ਪਤਾ ਨਹੀਂ। ਇਹ ਧਮਕੀਆਂ ਦਿੰਦਾ ਹੁੰਦਾ ਸੀ, ਮੇਰੇ ਭਣੇਵੇਂ ਨੂੰ ਧਮਕੀਆਂ ਲਾਉਂਦਾ, ਰੋਜ਼ ਰਾਤ ਨੂੰ ਫੋਨ ਕਰਦਾ, ਰੋਜ਼ ਕਹਿੰਦਾ ਮੈਂ ਆਉਣ ਲੱਗਾ, ਮੈਂ ਗੋਲੀਆਂ ਮਾਰਨ ਆਉਣ ਲੱਗਾ। ਉਹ ਕਹਿੰਦੇ ਆ ਜਾ, ਸਾਡੇ ਕੋ ਆ। ਤੇ ਇਹਨਾਂ ਨੇ ਪਰਚੇ 'ਚੋਂ ਆਪਣਾ ਨਾਮ ਕਢਾ ਲਿਆ ਕਿ ਮੈਂ ਨਹੀਂ ਹੁਣ ਵਿੱਚ ਹੈਗਾ। ਥੋੜੇ ਦਿਨ ਹੀ ਹੋਏ ਵੀ ਕਹਿੰਦੇ ਕਿ ਮੈਂ ਨਹੀਂ ਹੈਗਾ ਵਿੱਚ, ਤੁਸੀਂ ਆਪਣੀ ਲੜਾਈ ਆਪ ਕਰ ਨਜਿੱਠ ਲਓ। ਤੇ ਪਰ ਉਹ ਇਹਨਾਂ ਨੂੰ ਹੀ ਨਿਸ਼ਾਨਾ ਬਣਾ ਗਿਆ। ਬੱਚੇ ਛੱਡਣ ਗਏ ਸਵੇਰੇ, ਗੋਲੀਆਂ ਮਾਰ ਗਿਆ ਵਾ।
ਕਿੱਥੇ ਮਾਰੀਆਂ ਗੋਲੀਆਂ ਇਹਨਾਂ ਨੇ?
ਇਹ ਮੈਨੂੰ ਨਹੀਂ ਪਤਾ ਕਿਤੇ, ਇੱਥੇ ਮਰਵਾਹ ਦੀ ਦੁਕਾਨ ਲਾਗੇ, ਛਾੜੇ ਸਾਹਿਬ ਲਾਗੇ, ਉੱਥੇ ਮਾਰ ਗਿਆ ਗੋਲੀਆਂ।
ਨਿਸ਼ਾਨ ਸਿੰਘ ਆਪ ਹੀ ਆਇਆ?
ਨਹੀਂ, ਉਹ ਆਪ ਕਹਿੰਦੇ ਬਾਹਰ ਆ। ਬਾਹਰੋਂ ਉਹਨੇ ਕਿਸੇ ਨੂੰ ਫਰੋਤੀ ਦਿੱਤੀ ਆ, ਕਿਸੇ ਨੂੰ ਪੈਸੇ ਦਿੱਤੇ ਆ ਤੇ ਉਹਨੇ ਮਰਵਾਇਆ ਮੇਰੇ ਘਰ ਵਾਲੇ ਨੂੰ।
ਸਰ, ਇਹਦੇ ਵੱਲ ਭਣੇਵੀਂ ਮੇਰੀ ਵਿਆਹੀ ਸੀਗੀ ਨਿਸ਼ਾਨ ਸਿੰਘ ਚਾਕਾਂ ਵਾਲੀ, ਮੈਂ ਡੇਰਾ ਬਾਬਾ ਨਾਨਕ ਤਹਿਸੀਲ, ਤੇ ਉਹ ਕੁੱਟਦਾ ਮਾਰਦਾ ਸੀਗਾ ਲੜਕੀ ਨੂੰ। 1.5 ਕੁ ਸਾਲ ਹੋ ਗਿਆ ਵਿਆਹ ਨੂੰ, ਕੁੱਟਦਾ ਮਾਰਦਾ ਸੀਗਾ ਤੇ ਬ੍ਰਦਰ ਮੇਰਾ ਜਾ ਕੇ ਤੇ ਲੈ ਆਇਆ ਖਾਲੀ ਕਿ ਪ੍ਰੈਗਨੈਂਸੀ 'ਚ ਵੀ ਕੁੱਟਦਾ ਮਾਰਦਾ ਸੀਗਾ, ਤੇ ਖਾਲੀ ਲਿਆ ਆਇਆ ਫੈਮਿਲੀ ਨਾਲ ਜਿਵੇਂ ਜਾਂਦੀ ਆ, ਤੂੰ ਤੂੰ ਮੈਂ ਮੈਂ ਥੋੜੀ ਬਹੁਤੀ ਹੋਈ, ਲੈ ਆਇਆ ਤੇ ਉਦੋਂ ਤੋਂ ਹੀ ਇਹਨੂੰ ਧਮਕੀਆਂ ਧਮਕੀਆਂ ਦੇਣ ਡਿਆ ਪਿਆ। ਤੇ ਥੋੜੇ ਕੁ ਦਿਨਾਂ ਪਿੱਛੋਂ ਇਹਨੇ ਕੀ ਕੀਤਾ ਕਿ ਮਤਲਬ ਗੋਲੀਆਂ ਮਾਰ ਕੇ ਗਿਆ ਇਹਦੇ ਗੇਟ ਤੇ। ਸਾਡੇ ਕੋਲ ਵੀਡੀਓ, ਗੱਡੀ ਦਾ ਨੰਬਰ, ਜਿੰਨੇ ਜਾਣੇ ਆਏ ਆ, ਸਭ ਵੀਡੀਓ ਦੇ ਵਿੱਚ ਹੈਗੇ ਆ।
ਉਦੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਸੀ?
ਪੁਲਿਸ ਨੂੰ ਸ਼ਿਕਾਇਤ ਕੀਤੀ ਆ, ਪੁਲਿਸ ਨੇ ਪੈਸੇ ਖਾ ਕੇ ਤੇ ਨਾਰਮਲ ਪਰਚਾ ਕੱਟਤਾ ਵਾ, ਹਵਾਈ ਫਾਇਰ ਗੋਲੀਆਂ, ਜਦ ਕਿ ਵਿੱਚ ਵੀਡੀਓ ਦੇ ਨਜ਼ਰ ਆਉਣ ਡਿਆ ਤਿੰਨ ਚਾਰ ਜਾਣੇ ਸਿੱਧੀਆਂ ਗੋਲੀਆਂ ਗੇਟ 'ਚ ਮਾਰਨ ਡੇ ਆ।
ਭਲੇ ਮਾਨਸ ਸੀ ਵਿਚਾਰੇ, ਕੁਛ ਨਹੀਂ ਕਹਿੰਦੇ, ਕਿਸੇ ਨਾਲ ਕੋਈ ਵੈਰ ਨਹੀਂ। ਇਧਰੋਂ ਗਏ ਆ ਸਵੇਰੇ 9:10 ਤੇ, ਨਿਆਣੇ ਛੱਡ ਕੇ ਆਏ ਆ ਤੇ ਗੋਲੀ ਮਾਰ ਕੇ ਰਾਹ ਦੇ ਵਿੱਚ।
ਤੇ ਉਹ ਮੁੰਡਾ ਭੱਜ ਗਿਆ ਵਾ, ਪਤਾ ਨਹੀਂ ਕਿਹੜਾ ਸੀ ਮੋਟਰਸਾਈਕਲ ਤੇ। ਕੈਮਰੇ ਕੁਮਰੇ ਚੈੱਕ ਕੀਤੇ ਆ ਪੁਲਿਸ ਵਾਲਿਆਂ ਨੇ। ਵੇਖੋ ਹੁਣ ਕੀ ਇਹਨਾਂ ਦਾ ਕੋਈ ਆਪਸ ਹੀ ਰਿਸ਼ਤੇਦਾਰੀ ਸੀ ਕੋਈ।
ਕੀ ਝਗੜਾ ਕਿਹਨਾਂ ਨਾਲ ਸੀ?
ਮੇਰੇ ਛੇਹਰਟਾ ਗੁਰਦੁਆਰਾ ਸਾਹਿਬ ਦੇ ਲਾਗੇ ਇੱਕ ਗੋਲੀ ਦੀ ਘਟਨਾ ਵਾਪਰਨ ਦੀ ਸੂਚਨਾ ਸਾਹਮਣੇ ਆਈ ਸੀ, ਜਿਸ ਸੰਬੰਧ 'ਚ ਇੱਕ ਵਿਅਕਤੀ ਜ਼ਖਮੀ ਹੋਇਆ ਸੀ ਤੇ ਉਹਨੂੰ ਹਸਪਤਾਲ ਪਹੁੰਚਾਇਆ ਗਿਆ ਵਾ। ਇਸ ਸੰਬੰਧੀ ਜਾਂਚ ਜਾਰੀ ਹੈ।
ਵਿਅਕਤੀ ਦੀ ਮੌਤ ਹੋਈ ਹੈ ਕਿ ਹਲੇ ਜੇਰੇ ਇਲਾਜ?
ਪਤਾ ਲੱਗਾ ਕਿ ਉਹਦੀ ਮੌਤ ਹੋ ਗਈ ਹੈ। ਇਸ ਸੰਬੰਧੀ ਮੁਕੱਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਇਹ ਪੁਰਾਣੀ ਰੰਜਿਸ਼ ਦਾ ਮਾਮਲਾ ਹੈ?
ਫਿਲਹਾਲ ਹੁਣ ਤੱਕ ਦੀ ਜਿਹੜੀ ਇਨਫੋਰਮੇਸ਼ਨ ਉਹ ਹੈ ਵੀ ਪੁਰਾਣੀ ਰੰਜਿਸ਼ ਇਹਨਾਂ ਦੀ ਆ।